ਮੇਰੀ ਗੱਲ ਸੁਣੋ, ਅਸੀਂ ਤਾਂ ਨੇ ਆਏ ਆ ਚਲਾਈਏ ਵੇਲੇ ਨਾਲ ਰੋਟੀ ਮੇਰਾ ਭਰਾ ਬੰਦਿਆਂ ਦੀ।
ਵਰਮੇ ਤੈਨੂੰ ਪਤਾ ਕਰਦਾ ਤੇਲ ਦੇ ਦਿੰਦਾ, ਬਾਕੀ ਆਪਣੇ ਕਿਹੜਾ ਨਾਲ।
ਕੱਲ ਇੱਥੇ ਲਾਇਆ ਛੋਟੇ ਸੱਕੇ ਦੇ ਇਹਨਾਂ ਦੇ ਨਾਲ।
ਮੈਂ ਤੈਨੂੰ ਕਹਿੰਦਾ ਕੱਟ ਨਾ ਕਰੂੰਗਾ, ਮੇਰੀ ਗੱਲ ਕਰਾਓ। ਹੋਰ ਕੋਈ ਚਾਹੀਦਾ? ਵੇਖੋ, ਹੁਣ ਪਾਣੀ ਥੋੜਾ ਜਿਹਾ ਤਾਂ ਆਪਣਾ ਸਬਰ ਦਿੱਤੋ ਉਹਦੇ ਕਿ ਆਪਣਾ ਕੋਈ ਜ਼ੋਰ ਨਹੀਂ ਗੱਲ ਹੈ, ਆਪਾਂ ਫਿਰ ਵੀ ਠੀਕ ਹੈ, ਗਾਂ ਇਦੂ ਮਾੜਾ ਹਾਲ ਹੈ। ਠੀਕ ਹੈ, ਇੱਕ ਉੱਥੇ ਡਰਮ ਕਹਿ ਤਾਂ ਪਿੰਡ, ਇੱਕ ਡਰਮ ਇੱਥੇ ਲਿਆਓ, ਘਟੇਗਾ ਹੋਰ ਦਾ ਤੇ ਹੋਰ ਦੇ ਦੇਣਗੇ। ਹਾਂਜੀ ਹਾਂਜੀ, ਆ ਰਹੇ ਜੀ, ਆ ਰਹੇ। ਠੀਕ ਹੈ, ਟਰੈਕਟਰ ਲੈ ਜਾਓ, ਪਰ ਮੇਰੀ ਬੇਨਤੀ ਵੀ ਟਰੈਕਟਰ ਆਪਦੇ ਕੱਢ ਲਓ ਯਾਰ।
ਅਸੀਂ ਕੱਢ ਲੈਣੇ ਟਰੈਕਟਰ।
ਕਿਉਂ ਜੀ?
ਟਰੈਕਟਰ ਲੈ ਚੱਲਾਂਗੇ।
ਵਰਮੇ ਲਾ ਲਓ ਜਿੱਥੇ ਮਰਜ਼ੀ ਲਾ ਲਓ, ਵਰਮੇ ਤੁਹਾਨੂੰ ਦਵਾ ਦੂੰਗਾ।
ਤੇ ਤਿੰਨ ਵਰਮਿਆਂ ਦੀ ਡਿਮਾਂਡ ਕੀਤੀ ਹੈ।
ਤਿੰਨ ਤਾਂ ਬਹੁਤ ਨੇ, ਤਿੰਨ ਆਏ, ਦੋ ਆਏ, ਤਿੰਨ
ਸਾਹਿਬ ਜਿੰਨੇ ਚਾਹੀਦੇ ਸਾਰਾ ਸਲਾਮੇ ਵਾਲਾ ਵਿਹਲਾ ਕਰ
ਸਾਰਾ ਅਰਨੀਆਂ ਲੈ ਆਉਂਗਾ, ਤੁਸੀਂ ਕਰੋ ਤਾਂ ਸਹੀ।
ਨਹੀਂ ਨਹੀਂ, ਠੀਕ ਹੈ।
ਆਪਾਂ ਹੀ ਆਣੇ ਲਿਆਉਣੇ ਆਪਾਂ ਨੇ।
ਕੋਈ ਨਹੀਂ ਲੈ।
ਇੰਨੀ ਆ ਮੇਰੀ ਗੱਲ ਸੁਣੋ, ਉਹ ਆਪਾਂ ਜਿੰਨੇ ਵੀ ਵਰਮੇ ਨੇ, ਆਪਾਂ ਜਿਹੜਾ ਬੰਦਾ ਲਿਆਵੇ ਉਹਨੂੰ ਰਿਸਪੌਂਸਿਬਿਲਟੀ ਰੱਖਿਆ ਜਾ, ਆਪਾਂ ਉਹਨਾਂ ਤੋਂ ਵਾਪਸ ਕਰ।
ਕੋਈ ਗੱਲ
ਠੀਕ ਹੈ, ਪਤਾ ਤੁਹਾਨੂੰ ਸੜਕੇ ਵੀ ਸੜਕੇ ਹੀ ਮਿਲ ਜਾਣਗੇ।
ਨਹੀਂ, ਉਹ ਇੱਕ ਨਹੀਂ ਉਹ ਇੱਕ ਬੰਦਾ ਜ਼ਿੰਮੇਵਾਰ ਲਵੇ, ਕੱਲ ਅਗਲੇ ਦਾ ਗੁੰਮ ਗਿਆ ਫਿਰ ਰੌਲਾ ਪੈਂਦਾ।
ਅਸੀਂ ਆਪ ਅਸੀਂ ਲਵਾਂਗੇ।
ਲੈ ਲਾਂਗੇ, ਇਹਨੂੰ ਲਓ, ਇਹ ਆਪੇ ਟਰੈਕਟਰ ਘੱਲੇਗਾ, ਵਾਪਸੀ ਦੀ ਜ਼ਿੰਮੇਵਾਰੀ ਹੈ।
ਰਾਤ ਅਸੀਂ ਇੱਥੇ ਹੀ ਹੈਗੇ, ਸਾਰਾ ਸਮਾਨ ਜਿਹੜਾ ਜਿਵੇਂ
ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ।
ਇਹ ਮੇਰਾ ਪਿੰਡ ਸਜਰਾਣਾ ਹੈ ਜੀ, ਮੈਂ ਮੌਕੇ ਦਾ ਇੱਥੋਂ ਮੌਜੂਦਾ ਸਰਪੰਚ ਹਾਂ ਜੀ।
ਜਿਹੜੇ ਪਿੰਡ ਤੁਹਾਡੇ ਕੁਦਰਤੀ ਆਫਤ ਆਈ ਹੈ, ਪਾਣੀ ਦੀ ਮਾਰ ਹੇਠ ਲਗਭਗ ਤੁਹਾਡਾ ਸਾਰਾ ਪਿੰਡ, ਫਸਲਾਂ ਖਰਾਬ ਹੋ ਗਈਆਂ।
ਬਿਲਕੁਲ ਜੀ, ਬਿਲਕੁਲ।
ਅਹ ਕੋਈ ਪਹੁੰਚਿਆ ਸਰਕਾਰੀ ਮੁਲਾਜ਼ਮ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਵਿਧਾਇਕ ਕੋਈ ਤੁਹਾਡੀ ਸਾਰ ਲੈਣਾ ਹੈ?
ਬਿਲਕੁਲ। ਬਿਲਕੁਲ ਜੀ, ਬਿਲਕੁਲ। ਪ੍ਰਸ਼ਾਸਨ ਵੀ ਪਹਿਲੇ ਦਿਨ ਤੋਂ ਹੀ ਸਾਡਾ ਪੂਰਾ ਸਹਿਯੋਗ ਦੇ ਰਿਹਾ ਔਰ ਮਾਣਯੋਗ ਐਮਐਲਏ ਸਾਹਿਬ ਵੀ ਜਿਹੜੇ ਇੱਥੋਂ ਮੌਕੇ ਦੇ ਸਾਡੇ ਗੋਲਡੀ ਕੰਬੋਜ ਜੀ ਨੇ, ਉਹ ਵੀ ਉਸੇ ਦਿਨ ਤੋਂ ਲੱਗੇ ਨੇ ਜੀ।
ਜੀ।
ਬਿਲਕੁਲ ਸਹਿਯੋਗ ਦੇ ਰਹੇ ਨੇ, ਹਰ ਤਰ੍ਹਾਂ ਦਾ ਸਹਿਯੋਗ ਦੇ ਰਹੇ ਨੇ। ਜਿਹਦੇ ਵੀ ਡੀਜ਼ਲ ਹੈ ਜੀ, ਕੋਈ ਇਹ ਕੇਬਲਾਂ ਦਾ ਸੀ, ਕੋਈ ਚੌਵੀ ਘੰਟੇ ਲਾਈਟ ਦਾ ਸੀ, ਹਰੇਕ ਜਿਹੜਾ ਉਹਨਾਂ ਨੇ ਹਰੇਕ ਕੰਮ ਜਿਹੜਾ ਹਰੇਕ ਚੀਜ਼ ਸਾਨੂੰ ਪ੍ਰੋਵਾਈਡ ਕਰਵਾ ਕੇ ਦਿੱਤੀ ਹੈ।
ਡੀਜ਼ਲ ਵਗੈਰਾ ਵੀ?
ਬਿਲਕੁਲ ਜੀ, ਡੀਜ਼ਲ ਵੀ ਦਿੱਤਾ ਗਿਆ ਹੈ ਜੀ ਉਹਨਾਂ ਵੱਲੋਂ।
ਜਿਸ ਤਰ੍ਹਾਂ ਇਹ ਕੁਦਰਤੀ ਆਫਤ ਹੈ, ਕਿੰਨੀ ਏਕੜ ਤੁਹਾਡੇ ਪਿੰਡ ਦੀ ਜਿਹੜੀ ਫਸਲ ਹੈ?
ਇਹ ਘੱਟੋ ਘੱਟ ਜੀ ਦੋ ਹਜ਼ਾਰ ਬਾਈ ਸੌ ਏਕੜ ਜਿਹੜਾ ਹੈ ਰਕਬਾ ਬਿਲਕੁਲ ਇੱਕ ਤਰ੍ਹਾਂ ਖਰਾਬ ਹੋਣ ਦੇ ਕਗਾਰ ਤੇ ਹੈ।
ਆਸੇ ਪਾਸੇ ਦੇ ਹੋਰ ਵੀ ਨੇੜੇ ਨੇੜੇ ਪਿੰਡ ਨੇ?
ਨੇੜੇ ਨੇੜੇ ਹੈ ਜੀ, ਸਿੰਘਪੁਰਾ ਪਿੰਡ ਹੈ, ਟਾਹਲੀ ਵਾਲਾ ਬੋਦਲਾ ਪਿੰਡ ਹੈ, ਚਾਲਾ ਹੈ, ਕੰਨਾ ਰਮਧਾਣੀ ਹੈ। ਇਸੇ ਤਰ੍ਹਾਂ ਇੱਧਰ ਸਾਡੇ ਅੱਗੇ ਕੋਈ ਕਿਹੜਾ ਪਿੰਡ ਲੱਗਦਾ ਜੀ ਫਾਜ਼ਿਲਕਾ ਹਲਕੇ ਦਾ ਜਿਹੜਾ ਕਾਫੀ ਪਿੰਡਾਂ 'ਚ ਜਿਹੜਾ ਇਹ ਕੁਦਰਤੀ ਆਫਤ ਬਹੁਤ ਜਿਹੜਾ ਜਿਹੜਾ ਹੈ ਵੱਡੀ ਮਾਰ ਹੈ ਜੀ ਇਹ ਸਾਡੇ ਪਿੰਡਾਂ ਦੀ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਮਾਰ ਪਈ ਹੈ ਪਿੰਡ?
ਪਹਿਲਾਂ ਵੀ ਹੋ ਜਾਂਦਾ ਹੈ ਜੀ ਕਈ ਵਾਰੀ, ਜੇ ਬਰਸਾਤੀ ਪਾਣੀ ਬਾਹਲਾ ਬਰਸਾਤ ਜ਼ੋਰਦਾਰ ਹੋ ਜਾਂਦੀ ਹੈ।
ਇਹ ਮੀਂਹ ਜਿਹੜੇ ਆਏ ਨੇ ਉਹਨਾਂ ਕਰਕੇ ਨੁਕਸਾਨ?
ਹਾਂ, ਬਰਸਾਤ ਕਰਕੇ ਜੀ, ਬਰਸਾਤ ਕਰਕੇ ਪਾਣੀ ਜਿਹੜਾ ਇਹ ਫਿਰ ਸੇਮ ਵਾਲੀਆਂ ਜਿਹੜੀਆਂ ਓਵਰਫਲੋ ਹੋਣ ਲੱਗ ਜਾਂਦੀ ਹੈ ਜੀ, ਕੋਈ ਪਾਣੀ ਬਹੁਤ ਜ਼ਿਆਦਾ ਮਾਤਰਾ 'ਚ ਆ ਜਾਂਦਾ ਜੀ। ਇਹਦੀ ਵਜ੍ਹਾ ਕਰਕੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਸਾਡਾ ਪਿੰਡ ਦਾ ਹੋਇਆ ਜੀ।
ਮੇਰਾ ਪਿੰਡ ਕਮਾਲ ਵਾਲਾ, ਮੈਂ ਉੱਥੋਂ ਦਾ ਸਰਪੰਚ ਆ। ਸਰਕਾਰ ਵੱਲੋਂ ਹੀ ਸਾਰੀ ਮਦਦ ਮਿਲਦੀ ਪਈ ਆ। ਤਿੰਨ ਦਿਨ ਹੋ ਗਏ ਸਾਡੇ ਐਮਐਲਏ ਸਾਹਿਬ, ਜਿੰਨਾ ਅਮਲਾ, ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੀਆਂ ਡਿਊਟੀਆਂ ਲੱਗੀਆਂ ਨੇ, ਸਰਦਾਰ ਪ੍ਰਗਟ ਸਿੰਘ ਨੇ, ਛੀਨਾ ਸਾਹਿਬ ਕੰਧ ਵਾਲੇ ਸਰਪੰਚ, ਜਿੰਨੇ ਅਸੀਂ ਸਰਪੰਚ ਆ, ਅਸੀਂ ਇਨਸਾਨੀਅਤ ਦੇ ਨਾਤੇ ਵੀ ਇੱਥੇ ਫਿਰਦੇ ਆ। ਰਾਤ ਵੀ ਆ ਮੁੰਡਿਆਂ ਨੂੰ ਪੁੱਛ ਲਓ, ਮੈਂ ਦੋ ਵਜੇ ਇੱਥੋਂ ਗਿਆ। ਵੇਖੋ, ਆਹ ਜਿਹੜੇ ਪੱਖੇ ਨੇ ਜਾਂ ਤਾਰਾਂ ਨੇ ਜਾਂ ਟਰਾਂਸਫਾਰਮਰ, ਜਿਹੜੀ ਜਿਹੜੀ ਪਿੰਡ ਵਾਲਿਆਂ ਨੇ ਮੰਗ ਸਾਡੇ ਕੋਲ ਰੱਖੀ, ਐਮਐਲਏ ਸਾਹਿਬ ਕੋਲ ਰੱਖੀ, ਉਹ ਤੁਰੰਤ ਪ੍ਰਭਾਵ ਨਾਲ ਜਿਹੜੀ ਉਹ ਪੂਰੀ ਕੀਤੀ ਗਈ ਆ। ਵੇਖੋ, ਮੈਂ ਜਨਤਾ ਨੂੰ ਇਹ ਅਪੀਲ ਕਰਦਾ ਇੱਕ ਵੀ ਇਹ ਸਮਾਂ ਜਿਹੜਾ ਹੈ ਸੰਯਮ ਰੱਖਣ ਦਾ, ਕਾਹਲੇ ਪੈਣ ਦਾ ਸਮਾਂ ਨਹੀਂਗਾ। ਜਦੋਂ ਵੀ ਕੁਦਰਤੀ ਆਫਤਾਂ ਆਉਂਦੀਆਂ ਨੇ, ਉਹ ਕਿਸੇ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸਰਕਾਰ ਤੁਹਾਡੇ ਨਾਲ ਖੜੀ ਏ, ਐਮਐਲਏ ਸਾਹਿਬ ਤੁਹਾਡੇ ਨਾਲ ਖੜੇ ਨੇ, ਐਮਐਲਏ ਸਾਹਿਬ ਦੀ ਟੀਮ ਤੁਹਾਡੇ ਨਾਲ ਖੜੀ ਏ। ਤੁਹਾਨੂੰ ਡੀਜ਼ਲ ਚਾਹੀਦਾ, ਮੋਟਰਾਂ ਚਾਹੀਦੀਆਂ ਨੇ, ਪੱਖੇ ਚਾਹੀਦੇ ਨੇ, ਕਿਸੇ ਹੋਰ ਚੀਜ਼ ਦੀ ਲੋੜ ਏ, ਰਾਸ਼ਨ ਵਗੈਰਾ ਦੀ ਲੋੜ ਏ, ਤੁਸੀਂ ਸੰਯਮ ਦੇ ਨਾਲ ਐਮਐਲਏ ਸਾਹਿਬ ਨੂੰ ਨੋਟ ਕਰਵਾਓ। ਉਹ ਰਾਤ ਵੀ ਆਏ ਸੀ, ਕੱਲ ਵੀ ਆਏ ਸੀ, ਪਰਸੋਂ ਵੀ ਆਏ ਤੇ ਹੁਣ ਵੀ ਵੇਖ ਲਓ ਤੁਸੀਂ ਸਵੇਰ ਸੱਤ ਵਜੇ ਦੇ ਪਿੰਡ ਸਜਰਾਣੇ 'ਚ ਫਿਰਦੇ ਨੇ। ਦੇਖੋ, ਇੱਧਰ ਮਾੜਾ ਜਿਹਾ ਦਿਖਾਓ, ਪਾਣੀ ਕੱਲ ਆਉਣ ਨਾਲ ਚੱਲਦਾ ਪਿਆ ਸੀਗਾ, ਅੱਜ ਪਾਣੀ ਹੈ ਜਿਹੜਾ ਮੇਰੇ ਹਿਸਾਬ ਨਾਲ ਡੇਢ ਡੇਢ ਫੁੱਟ ਜਿਹੜਾ ਸੇਮ ਵਾਲਾ ਘਟ ਚੁੱਕਿਆ। ਮੈਂ ਸਾਰੇ ਸੱਜਣਾ ਬੇਲੀਆਂ ਨੂੰ ਅਪੀਲ ਕਰਦਾ ਵੀ ਹਾਈਪਰ ਨਾ ਹੋਵੋ, ਸੰਯਮ ਰੱਖੋ। ਜਿਹੜਾ ਕੋਈ ਲੀਡਰ ਭਰਾ ਵੀ ਮੇਰਾ ਆਉਂਦਾ ਏ, ਉਹ ਚਿੱਕੜ ਸੁੱਟਣ ਦਾ ਟਾਈਮ ਨਹੀਂ ਹੈਗਾ। ਆਪਾਂ ਇਹਨਾਂ ਦਾ ਸਾਥ ਦੇ ਕੇ ਸਾਰੇ ਰਲ ਮਿਲ ਕੇ ਆਪਾਂ ਇਸ ਆਫਤ ਦੇ ਵਿੱਚੋਂ ਇਹਨਾਂ ਨੂੰ ਬਾਂਹ ਫੜ ਕੇ ਬਾਹਰ ਕੱਢੀਏ।
ਹਫ਼ਤਾ ਪਹਿਲਾਂ ਫਲੱਡ ਆਇਆ ਸੀ, ਸਾਡੇ ਐਮਐਲਏ ਸਾਹਿਬ ਨੇ ਬੜੀ ਸਪੋਰਟ ਕੀਤੀ, ਸਾਰੇ ਪੁਖਤਾ ਪ੍ਰਬੰਧ ਜਾਰੀ ਨੇ ਤੇ ਮੈਂ ਉਹਨਾਂ ਦਾ ਦਿਲ ਤੋਂ ਤੇ ਨਗਰ ਨਿਵਾਸੀ ਧੰਨਵਾਦ ਕਰਦਾ।
ਜੀ। ਜੀ, ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚੇ ਨੇ?
ਬਹੁਤ।
ਜੀ।
ਐਸਡੀਐਮ, ਡੀਸੀ ਸਾਹਿਬ, ਸਾਰਾ ਅਮਲਾ ਵਿਦ ਬਿਜਲੀ ਬੋਰਡ।
ਜੀ।
ਹਾਂਜੀ, ਸਾਡਾ ਤਾਂ ਤਕਰੀਬਨ ਜੋ ਏਰੀਆ ਤੁਹਾਨੂੰ ਜੋ ਦੇਖ ਰਿਹਾ ਪਾਣੀ ਥੱਲੇ, ਉਹ ਤਕਰੀਬਨ ਸਾਡਾ ਏਰੀਆ ਹੈ ਜੀ। ਉੱਥੇ ਤਕਰੀਬਨ ਇੱਕੀ ਬਾਈ ਕਿੱਲੇ ਥਾਂ ਮੇਰੀ ਹੈ ਜੀ, ਸਾਰੇ ਪਾਣੀ ਥੱਲੇ ਹੈ ਜੀ, ਪੂਰੀ ਡੁੱਬੀ ਪਈ ਹੈ ਜੀ। ਹਾਲੇ ਤੱਕ ਕੋਈ ਅਸਾਰ ਨਹੀਂ ਸਾਨੂੰ ਉਹਦੇ ਨਜ਼ਰ ਆਉਂਦੇ।
ਜੀ, ਨਹੀਂ ਕੋਈ ਪਰ ਆਪ ਪਹੁੰਚਿਆ ਵੀ ਹੈ ਤੁਹਾਡੇ ਕੋਲ ਸਰਕਾਰ ਦਾ ਨੁਮਾਇੰਦਾ ਹੈ?
ਨਹੀਂ, ਸਰਕਾਰ ਦੇ ਨੁਮਾਇੰਦੇ ਪਹੁੰਚ ਰਹੇ ਨੇ, ਪ੍ਰਸ਼ਾਸਨ ਪਹੁੰਚ ਰਿਹਾ ਹੈ, ਉਹ ਆਪਣੇ ਲੋਕ ਤਾਂ ਆਪਣੀ ਬਾਹ ਲਾਈ ਜਾ ਰਹੇ ਨੇ ਜੀ, ਪਰ ਪਾਣੀ ਇੰਨੀ ਆਫਤ ਹੀ ਇੰਨੀ ਹੈ ਜੀ ਕਿ ਹਾਲੇ ਤੱਕ ਸਾਨੂੰ ਕੋਈ ਸੋਲੂਸ਼ਨ ਨਹੀਂ ਮਿਲ ਰਿਹਾ। ਸੋਲੂਸ਼ਨ ਕਿਉਂ ਨਹੀਂ ਮਿਲ ਰਿਹਾ ਜੀ? ਪਾਣੀ ਹਾਲੇ ਘਟ ਨਹੀਂ ਰਿਹਾ ਜੀ। ਜੋ ਸਾਨੂੰ ਕੋਈ ਦਿਖੇਗਾ ਤਾਂ ਸਾਨੂੰ ਉਦੋਂ ਹੀ ਲੱਗਣਾ ਕਿ ਸਾਡੇ ਵਾਸਤੇ ਕੁਝ ਹੋ ਰਿਹਾ ਜੀ। ਬਾਕੀ ਕੰਮ ਚੱਲ ਰਹੇ ਨੇ ਜੀ, ਪਾਣੀ ਨਿਕਲ ਰਹੇ ਨੇ ਜੀ, ਪਰ ਸਾਡਾ ਪਾਣੀ ਸਾਨੂੰ ਅਖੀਰ ਤੇ ਨਿਕਲਣਾ ਜੀ ਸਾਡਾ, ਕਿਉਂਕਿ ਉਹਨੇ ਤੇ ਸੇਮ ਨਾਲ ਮੁੱਢੇ ਆ ਜਾਂਦਾ ਜੀ, ਉੱਥੇ ਸਾਨੂੰ ਬਹੁਤ ਨੁਕਸਾਨ ਹੈ ਜੀ।